ਸਤਿ ਸ਼੍ਰੀ ਅਕਾਲ, ਦੇਖ ਰਹੇ ਹੋ ਪੰਜਾਬੀ ਲਿੰਕ ਤੇ ਮੈਂ ਆ ਸਨੇਹਾ, ਲੈ ਕੇ ਹਾਜ਼ਰ ਹਾਂ ਦੇਸ਼ ਵਿਦੇਸ਼ ਦੀਆਂ ਖਬਰਾਂ। ਅੱਜ ਦਾ ਇਹ ਬੁਲੇਟਿਨ ਸਪਾਂਸਰ ਕੀਤਾ ਗਿਆ ਹੈ ਬਲੂ ਪੁਆਇੰਟ ਰੀਅਲਟਰਸ ਵੱਲੋਂ। ਕਿਸੇ ਵੀ ਤਰ੍ਹਾਂ ਦਾ ਤੁਸੀਂ ਘਰ ਖਰੀਦਣਾ ਜਾਂ ਵੇਚਣਾ ਹੋਏ ਜਾਂ ਲੈਣੀ ਹੋਏ ਕੋਈ ਵੀ ਕਮਰਸ਼ੀਅਲ ਪ੍ਰਾਪਰਟੀ ਜਾਂ ਵੇਚਣੀ ਹੋਏ ਕੋਈ ਵੀ ਕਮਰਸ਼ੀਅਲ ਪ੍ਰਾਪਰਟੀ, ਤੇ ਤੁਸੀਂ ਕਿਹਨੂੰ ਸੰਪਰਕ ਕਰਨਾ ਹੈ? ਬਲੂ ਪੁਆਇੰਟ ਰੀਅਲਟਰਸ ਨੂੰ, ਚਾਰ ਜ਼ੀਰੋ ਤਿੰਨ ਦੋ ਦੋ ਛੇ ਦੋ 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 ਤੇ। ਕਰਦੇ ਹਾਂ ਅੱਜ ਦੇ ਬੁਲੇਟਿਨ ਦੀ ਸ਼ੁਰੂਆਤ ਸੁਰਖੀਆਂ ਦੇ ਨਾਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਉਹਨਾਂ ਦੀ ਪਤਨੀ ਨੇ ਬੇਟੀ ਦਾ ਸਵਾਗਤ ਕੀਤਾ। ਅਦਾਲਤ ਨੇ ਚਾਰ ਦਿਨਾਂ ਲਈ ਵਧਾਈ ਵਿਰੋਧੀ ਧਿਰ ਦੇ ਨੇਤਾ ਦੀ ਹਿਰਾਸਤ। ਉੱਤਰਾਖੰਡ ਦੇ ਗੁਰਦੁਆਰੇ ਵਿੱਚ ਡੇਰਾ ਕਾਰ ਸੇਵਾ ਮੁਖੀ ਦੀ ਗੋਲੀ ਮਾਰ ਕੇ ਹੱਤਿਆ। ਦਿੱਲੀ ਆਬਕਾਰੀ ਨੀਤੀ ਮਾਮਲਾ, ਆਮ ਆਦਮੀ ਪਾਰਟੀ ਦੇ ਗੋਆ ਪ੍ਰਧਾਨ ਅਮਿਤ ਪਾਲੇਕਰ ਅਤੇ ਤਿੰਨ ਹੋਰ ਈਡੀ ਸਾਹਮਣੇ ਹੋਏ ਪੇਸ਼। ਉੱਤਰ ਪੂਰਬੀ ਦਿੱਲੀ ਵਿੱਚ ਗਲਤ ਭਾਸ਼ਾ ਵਰਤਣ ਉੱਤੇ ਕਿਰਾਏਦਾਰ ਦੀ ਕੀਤੀ ਹੱਤਿਆ। ਮਿਆਂਮਾਰ ਸਰਹੱਦ ਉੱਤੇ ਤਿੰਨ ਅਰਬ ਪੌਂਡ ਦੀ ਚਾਰ ਦੀਵਾਰੀ ਬਣਾਏਗਾ ਭਾਰਤ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਰਾਸ਼ਟਰੀ ਬਾਲ ਸੰਭਾਲ ਪ੍ਰੋਗਰਾਮ ਵਿੱਚ ਸਮੱਸਿਆਵਾਂ ਲਈ ਕੰਜ਼ਰਵੇਟਿਵ ਪ੍ਰੀਮੀਅਰਸ ਨੂੰ ਜ਼ਿੰਮੇਦਾਰ ਠਹਿਰਾਇਆ। ਅਲਬਰਟਾ ਦੇ ਪ੍ਰੀਮੀਅਰ ਦਾ ਕਾਰਬਨ ਦੀਆਂ ਕੀਮਤਾਂ ਵਿੱਚ ਵਾਧੇ ਉੱਤੇ ਇੱਕ ਨਵਾਂ ਬਿਆਨ। ਅਲਬਰਟਾ ਨੇ ਬਜ਼ੁਰਗਾਂ ਲਈ ਨਿੱਜੀ ਰਜਿਸਟਰੀ ਸੇਵਾਵਾਂ ਉੱਤੇ ਪੱਚੀ ਫੀਸਦੀ ਛੋਟ ਦਿੱਤੀ। ਨਿਊ ਬ੍ਰੰਸਵਿਕ ਦੇ ਵਿਅਕਤੀ ਨੇ ਮਿਆਦ ਖਤਮ ਹੋਣ ਤੋਂ ਸਿਰਫ ਉੱਨੀ ਦਿਨ ਪਹਿਲਾਂ ਚੌਂਹਠ ਮਿਲੀਅਨ ਡਾਲਰ ਦਾ ਲਾਟੋ ਜਿੱਤਣ ਦਾ ਦਾਅਵਾ ਕੀਤਾ। ਕੈਲਗਰੀ ਪੁਲਿਸ ਅਧਿਕਾਰੀ ਉੱਤੇ ਹੱਥਕੜੀ ਬੰਨ੍ਹ ਕੇ ਹਮਲਾ ਕਰਨ ਦਾ ਦੋਸ਼। ਟੋਰਾਂਟੋ ਦੀ ਛੱਬੀ ਸਾਲਾ ਔਰਤ ਉੱਤੇ ਧੋਖਾਧੜੀ ਦਾ ਦੋਸ਼। ਸਰੀ ਦੀ ਔਰਤ ਹੋਈ ਲਾਪਤਾ। ਕੈਲੀਫੋਰਨੀਆ ਬੈਂਕ ਡਕੈਤੀ ਦੌਰਾਨ ਬੰਬ ਧਮਾਕਾ ਕਰਨ ਦੀ ਧਮਕੀ ਦੇਣ ਵਾਲੇ ਵਿਅਕਤੀ ਦੀ ਪੁਲਿਸ ਨੇ ਕੀਤੀ ਹੱਤਿਆ। ਅੱਤਵਾਦੀ ਹਮਲੇ ਲਈ ਪਾਕਿਸਤਾਨ ਚੀਨ ਦੋਸਤੀ ਦੇ ਦੁਸ਼ਮਣ ਜ਼ਿੰਮੇਦਾਰ। ਤੇ ਹੁਣ ਖਬਰਾਂ ਵਿਸਥਾਰ ਨਾਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਪਤਨੀ ਗੁਰਪ੍ਰੀਤ ਕੌਰ ਨੇ ਵੀਰਵਾਰ ਨੂੰ ਇੱਕ ਬੱਚੀ ਨੂੰ ਜਨਮ ਦਿੱਤਾ। ਭਗਵੰਤ ਮਾਨ ਨੇ ਖੁਸ਼ੀ ਨਾਲ ਸੋਸ਼ਲ ਮੀਡੀਆ ਉੱਤੇ ਇਸ ਖਬਰ ਦਾ ਐਲਾਨ ਕੀਤਾ। ਮਾਂ ਅਤੇ ਬੱਚੇ ਦੋਵਾਂ ਦੀ ਸਿਹਤ ਚੰਗੀ ਦੱਸੀ ਜਾ ਰਹੀ ਹੈ। ਮੁੱਖ ਮੰਤਰੀ ਨੇ ਆਪਣੀ ਨਵਜਨਮੀ ਧੀ ਦੀ ਤਸਵੀਰ ਵੀ ਸਾਂਝੀ ਕੀਤੀ। ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਪਹਿਲੇ ਵਿਆਹ ਤੋਂ ਇੱਕ ਬੇਟਾ ਤੇ ਬੇਟੀ ਵੀ ਹਨ।
ਭਾਰਤ ਦੀ ਇੱਕ ਅਦਾਲਤ ਨੇ ਪਿਛਲੇ ਹਫ਼ਤੇ ਵਿਰੋਧੀ ਧਿਰ ਦੇ ਇੱਕ ਚੋਟੀ ਦੇ ਨੇਤਾ ਦੀ ਗ੍ਰਿਫਤਾਰੀ ਤੋਂ ਬਾਅਦ ਵੀਰਵਾਰ ਨੂੰ ਉਸ ਦੀ ਹਿਰਾਸਤ ਚਾਰ ਦਿਨ ਹੋਰ ਵਧਾ ਦਿੱਤੀ ਹੈ। ਨਵੀਂ ਦਿੱਲੀ ਦੇ ਚੋਟੀ ਦੇ ਚੁਣੇ ਗਏ ਅਧਿਕਾਰੀ ਅਤੇ ਪਿਛਲੇ ਦਹਾਕੇ ਦੇ ਦੇਸ਼ ਦੇ ਸਭ ਤੋਂ ਮਹੱਤਵਪੂਰਨ ਸਿਆਸਤਦਾਨਾਂ ਵਿੱਚੋਂ ਇੱਕ ਅਰਵਿੰਦ ਕੇਜਰੀਵਾਲ ਨੂੰ ਫੈਡਰਲ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਇੱਕੀ ਮਾਰਚ ਨੂੰ ਗ੍ਰਿਫਤਾਰ ਕੀਤਾ ਸੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸਰਕਾਰ ਦੁਆਰਾ ਨਿਯੰਤਰਿਤ ਏਜੰਸੀ ਨੇ ਕੇਜਰੀਵਾਲ ਦੀ ਪਾਰਟੀ ਅਤੇ ਮੰਤਰੀਆਂ ਉੱਤੇ ਲਗਭਗ ਦੋ ਸਾਲ ਪਹਿਲਾਂ ਸ਼ਰਾਬ ਦੇ ਠੇਕੇਦਾਰਾਂ ਤੋਂ ਇੱਕ ਅਰਬ ਰੁਪਏ ਦੀ ਰਿਸ਼ਵਤ ਲੈਣ ਦਾ ਦੋਸ਼ ਲਾਇਆ ਸੀ। ਆਮ ਆਦਮੀ ਪਾਰਟੀ ਨੇ ਦੋਸ਼ਾਂ ਤੋਂ ਇਨਕਾਰ ਕੀਤਾ ਹੈ ਅਤੇ ਕਿਹਾ ਕਿ ਕੇਜਰੀਵਾਲ ਉਸ ਦੇ ਮੁੱਖ ਮੰਤਰੀ ਬਣੇ ਰਹਿਣਗੇ, ਕਿਉਂਕਿ ਉਹ ਅਦਾਲਤ ਵਿੱਚ ਕੇਸ ਲੜ ਰਹੀ ਹੈ। ਵੀਰਵਾਰ ਨੂੰ ਅਦਾਲਤ ਵਿੱਚ ਕੇਜਰੀਵਾਲ ਨੇ ਆਪਣੀ ਗ੍ਰਿਫਤਾਰੀ ਨੂੰ ਰਾਜਨੀਤਿਕ ਸਾਜ਼ਿਸ਼ ਕਰਾਰ ਦਿੱਤਾ। ਉਹਨਾਂ ਦੀ ਸਿਆਸੀ ਪਾਰਟੀ ਇੰਡੀਆ ਨਾਂ ਦੀਆਂ ਵਿਰੋਧੀ ਪਾਰਟੀਆਂ ਦੇ ਵਿਆਪਕ ਗੱਠਜੋੜ ਦਾ ਹਿੱਸਾ ਹੈ, ਜੋ ਆਉਣ ਵਾਲੀਆਂ ਚੋਣਾਂ ਵਿੱਚ ਮੋਦੀ ਦੀ ਸੱਤਾਧਾਰੀ ਭਾਰਤੀ ਜਨਤਾ ਪਾਰਟੀ ਨੂੰ ਮੁੱਖ ਚੁਣੌਤੀ ਦੇ ਰਹੀ ਹੈ। ਉੱਤਰਾਖੰਡ ਦੇ ਊਧਮ ਸਿੰਘ ਨਗਰ ਵਿੱਚ ਸਥਿਤ ਨਾਨਕਮਤਾ ਗੁਰਦੁਆਰੇ ਦੇ ਡੇਰਾ ਕਾਰ ਸੇਵਾ ਪ੍ਰਮੁੱਖ ਬਾਬਾ ਤਰਸੇਮ ਸਿੰਘ ਦੀ ਵੀਰਵਾਰ ਸਵੇਰੇ ਮੋਟਰਸਾਈਕਲ ਸਵਾਰ ਹਮਲਾਵਰਾਂ ਨੇ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ। ਗੋਲੀਬਾਰੀ ਦੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ, ਜਿਸ ਵਿੱਚ ਦਸਤਾਰਧਾਰੀ ਦੋ ਹਮਲਾਵਰ ਮੋਟਰਸਾਈਕਲ ਉੱਤੇ ਡੇਰੇ ਦੇ ਖੁੱਲ੍ਹੇ ਗੇਟ ਵਿੱਚ ਦਾਖਲ ਹੁੰਦੇ ਅਤੇ ਬਰਾਂਡੇ ਵਿੱਚ ਕੁਰਸੀ ਤੇ ਬੈਠੇ ਸਿੰਘ ਉੱਤੇ ਗੋਲੀਆਂ ਚਲਾਉਂਦੇ ਨਜ਼ਰ ਆ ਰਹੇ ਨੇ। ਡੇਰਾ ਪ੍ਰਮੁੱਖ ਨੂੰ ਤੁਰੰਤ ਖਟੀਮਾ ਦੇ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ। ਊਧਮ ਸਿੰਘ ਨਗਰ ਦੇ ਐਸਐਸਪੀ ਮੰਜੂਨਾਥ ਟੀਸੀ ਨੇ ਕਿਹਾ ਕਿ ਮੌਕੇ ਤੋਂ ਤਿੰਨ ਸੌ ਪੰਦਰਾਂ ਬੋਰ ਦੇ ਤਿੰਨ ਬੰਦੂਕ ਦੇ ਖੋਲੇ ਬਰਾਮਦ ਕੀਤੇ ਗਏ ਨੇ, ਜਿਸ ਤੋਂ ਸੰਕੇਤ ਮਿਲਦਾ ਹੈ ਕਿ ਗੋਲੀਬਾਰੀ ਵਿੱਚ ਦੇਸੀ ਪਿਸਤੌਲਾਂ ਦੀ ਵਰਤੋਂ ਕੀਤੀ ਗਈ ਸੀ। ਵਿਸ਼ੇਸ਼ ਟੀਮ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਨ ਲਈ ਪੂਰੀ ਤਰਜੀਹ ਨਾਲ ਮਾਮਲੇ ਦੀ ਜਾਂਚ ਕਰੇਗੀ। ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਮਿਤ ਪਾਲੇਕਰ ਅਤੇ ਤਿੰਨ ਹੋਰ ਦਿੱਲੀ ਆਬਕਾਰੀ ਨੀਤੀ ਘੁਟਾਲੇ ਦੇ ਸਬੰਧ ਵਿੱਚ ਪੁੱਛਗਿੱਛ ਅਤੇ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਪ੍ਰਚਾਰ ਲਈ ਕਥਿਤ ਤੌਰ ਉੱਤੇ ਅਪਰਾਧ ਦੀ ਰਕਮ ਲੈਣ ਦੇ ਮਾਮਲੇ 'ਚ ਪਣਜੀ ਸਥਿਤ ਇਨਫੋਰਸਮੈਂਟ ਡਾਇਰੈਕਟੋਰੇਟ ਦੇ ਦਫ਼ਤਰ ਵਿੱਚ ਪੇਸ਼ ਹੋਏ। ਸੂਤਰਾਂ ਨੇ ਦਾਅਵਾ ਕੀਤਾ ਕਿ ਈਡੀ ਨੇ ਆਬਕਾਰੀ ਘੁਟਾਲੇ ਤੋਂ ਲਾਭ ਲੈਣ ਵਾਲੇ ਸ਼ਰਾਬ ਵਪਾਰੀਆਂ ਦੇ ਕਾਰਟੇਲ ਤੋਂ ਇਕੱਠੇ ਕੀਤੇ ਪੈਸੇ ਦੀ ਨਿਸ਼ਾਨਦੇਹੀ ਕਰਦਿਆਂ ਗੋਆ ਵਿੱਚ ਆਪ ਦੇ ਸੰਪਰਕ ਵਿਅਕਤੀਆਂ ਨੂੰ ਨਕਦੀ ਪਹੁੰਚਾਉਣ ਵਾਲੀਆਂ ਆਂਗੜੀਆਂ ਦਾ ਪਤਾ ਲਾਇਆ ਸੀ। ਏਜੰਸੀ ਨੇ ਇਹ ਵੀ ਦੋਸ਼ ਲਾਇਆ ਕਿ ਗੋਆ ਚੋਣਾਂ ਵਿੱਚ ਮਨੀਸ਼ ਸਿਸੋਦੀਆ ਦੇ ਇੱਕ ਨੁਮਾਇੰਦੇ ਦੁਆਰਾ ਰਿਸ਼ਵਤ ਦੇ ਪੈਸੇ ਦੀ ਵਰਤੋਂ ਦੀ ਪੁਸ਼ਟੀ ਕਈ ਗਵਾਹਾਂ ਨੇ ਕੀਤੀ ਸੀ। ਉੱਤਰ ਪੂਰਬੀ ਦਿੱਲੀ ਦੇ ਕਰਾਵਲ ਨਗਰ ਇਲਾਕੇ ਵਿੱਚ ਡੀਟੀਸੀ ਵਿੱਚ ਮਾਰਸ਼ਲ ਦੇ ਤੌਰ ਉੱਤੇ ਕੰਮ ਕਰਨ ਵਾਲੇ ਸੰਤਾਲੀ ਸਾਲਾਂ ਵਿਅਕਤੀ ਦੀ ਉਸ ਦੇ ਮਕਾਨ ਮਾਲਕ ਅਤੇ ਮਕਾਨ ਮਾਲਕ ਦੇ ਭਤੀਜੇ ਨੇ ਕਥਿਤ ਤੌਰ ਉੱਤੇ ਗਲਤ ਭਾਸ਼ਾ ਦੀ ਵਰਤੋਂ ਕਰਨ ਦੇ ਦੋਸ਼ ਵਿੱਚ ਹੱਤਿਆ ਕਰ ਦਿੱਤੀ। ਪੁਲਿਸ ਨੇ ਬੁੱਧਵਾਰ ਨੂੰ ਦੱਸਿਆ ਕਿ ਸ਼ੱਕੀ ਰਾਹੁਲ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਦਕਿ ਮਕਾਨ ਮਾਲਕ ਸੁਨੀਲ ਹਾਲੇ ਵੀ ਫਰਾਰ ਹੈ। ਘਟਨਾ ਬਾਰੇ ਸੋਮਵਾਰ ਰਾਤ ਸਵਾ ਬਾਰਾਂ ਵਜੇ ਪੀਸੀਆਰ ਕਾਲ ਆਉਣ ਤੋਂ ਬਾਅਦ ਪੁਲਿਸ ਦੀ ਇੱਕ ਟੀਮ ਮੌਕੇ ਤੇ ਪਹੁੰਚੀ ਤਾਂ ਪਤਾ ਲੱਗਿਆ ਕਿ ਪੀੜਤ ਸਤਵੀਰ ਨੂੰ ਹਸਪਤਾਲ ਪਹੁੰਚਾਇਆ ਗਿਆ ਸੀ। ਜਦੋਂ ਪੀੜਤ ਨੂੰ ਦਾਖਲ ਕੀਤਾ ਗਿਆ ਤਾਂ ਉਹ ਬੇਹੋਸ਼ ਸੀ ਅਤੇ ਜ਼ਖਮੀ ਹਾਲਤ ਵਿੱਚ ਸੀ। ਡੀਸੀਪੀ ਨੇ ਦੱਸਿਆ ਕਿ ਹਸਪਤਾਲ ਵੱਲੋਂ ਸ਼ਾਮ ਪੰਜ ਵਜੇ ਸਤਵੀਰ ਦੀ ਮੌਤ ਦੀ ਪੁਸ਼ਟੀ ਹੋਣ ਤੋਂ ਬਾਅਦ ਕਤਲ ਨਾਲ ਸੰਬੰਧਿਤ ਧਾਰਾਵਾਂ ਜੋੜ ਦਿੱਤੀਆਂ ਗਈਆਂ ਹਨ। ਭਾਰਤ ਨੇ ਮਿਆਂਮਾਰ ਨਾਲ ਲੱਗਦੀ ਆਪਣੀ ਸਰਹੱਦ ਉੱਤੇ ਦੋ ਪੁਆਇੰਟ ਨੌਂ ਅਰਬ ਪਾਉਂਡ ਦੀ ਫੈਂਸ, ਯਾਨੀ ਕਿ ਚਾਰ ਦੀਵਾਰੀ ਬਣਾਉਣ ਦੀ ਯੋਜਨਾ ਬਣਾਈ ਹੈ, ਤਾਂ ਜੋ ਤਸਕਰੀ ਉੱਤੇ ਨਕੇਲ ਕੱਸੀ ਜਾ ਸਕੇ ਅਤੇ ਉੱਥੇ ਘਰੇਲੂ ਯੁੱਧ ਤੋਂ ਭੱਜਣ ਵਾਲੇ ਸ਼ਰਨਾਰਥੀਆਂ ਨੂੰ ਉੱਤਰੀ ਖੇਤਰਾਂ ਵਿੱਚ ਦਾਖਲ ਹੋਣ ਤੋਂ ਰੋਕਿਆ ਜਾ ਸਕੇ। ਹਜ਼ਾਰ ਮੀਲ ਲੰਬੀ ਸਰਹੱਦ ਉੱਤੇ ਫੈਂਸ ਲਗਾਉਣ ਦੇ ਕਦਮ ਵਿੱਚ ਉੱਤਰ ਪੂਰਬੀ ਭਾਰਤ ਦੇ ਚਾਰ ਰਾਜ ਅਰੁਣਾਚਲ ਪ੍ਰਦੇਸ਼, ਨਾਗਾਲੈਂਡ, ਮਣੀਪੁਰ ਅਤੇ ਮਿਜ਼ੋਰਮ ਸ਼ਾਮਿਲ ਨੇ। ਇਸ ਮਹੀਨੇ ਦੀ ਸ਼ੁਰੂਆਤ ਵਿੱਚ ਇੱਕ ਸਰਕਾਰੀ ਕਮੇਟੀ ਨੇ ਫੈਂਸ ਲਗਾਉਣ ਦੀ ਲਾਗਤ ਨੂੰ ਮਨਜ਼ੂਰੀ ਦੇ ਦਿੱਤੀ ਸੀ, ਜਿਸ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਕੈਬਨਿਟ ਤੋਂ ਮਨਜ਼ੂਰੀ ਮਿਲਣੀ ਜ਼ਰੂਰੀ ਹੈ। ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਪਿਛਲੇ ਮਹੀਨੇ ਕਿਹਾ ਸੀ ਕਿ ਉਹਨਾਂ ਦੀ ਸਰਕਾਰ ਨੇ ਮਿਆਂਮਾਰ ਦੀ ਅੰਦਰੂਨੀ ਸੁਰੱਖਿਆ ਨੂੰ ਯਕੀਨੀ ਬਣਾਉਣ ਅਤੇ ਭਾਰਤ ਦੇ ਉੱਤਰ ਪੂਰਬੀ ਰਾਜਾਂ ਦੇ ਜਨਸੰਖਿਆ ਢਾਂਚੇ ਨੂੰ ਬਣਾਈ ਰੱਖਣ ਲਈ ਮਿਆਂਮਾਰ ਸਰਹੱਦ ਉੱਤੇ ਫ੍ਰੀ ਮੂਵਮੈਂਟ ਰੈਜੀਮ ਨੂੰ ਖਤਮ ਕਰਨ ਦਾ ਫੈਸਲਾ ਕੀਤਾ ਹੈ। ਲੈ ਚੱਲਦੇ ਹਾਂ ਕੈਨੇਡਾ ਦੀ ਖਬਰਾਂ ਦੇ ਵੱਲ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਆਪਣੇ ਬੱਚਿਆਂ ਦੀ ਦੇਖਭਾਲ ਦੇ ਪ੍ਰੋਗਰਾਮ ਵਿੱਚ ਕਿਸੇ ਵੀ ਕਮੀ ਲਈ ਕੰਜ਼ਰਵੇਟਿਵ ਪ੍ਰੀਮੀਅਰਸ ਨੂੰ ਜ਼ਿੰਮੇਦਾਰ ਠਹਿਰਾਇਆ ਹੈ ਅਤੇ ਸੂਬਈ ਸਰਕਾਰ ਉੱਤੇ ਜਗ੍ਹਾ ਬਣਾਉਣ ਲਈ ਤੇਜ਼ੀ ਨਾਲ ਕਦਮ ਨਾ ਚੁੱਕਣ ਦਾ ਦੋਸ਼ ਲਾਇਆ ਹੈ। ਟਰੂਡੋ ਵੀਰਵਾਰ ਨੂੰ ਵੈਂਕੂਵਰ ਵਿੱਚ ਮੌਜੂਦ ਸਨ ਅਤੇ ਆਉਣ ਵਾਲੇ ਬਜਟ ਵਿੱਚੋਂ ਇੱਕ ਹੋਰ ਦਾ ਐਲਾਨ ਕਰ ਰਹੇ ਸਨ। ਉਹਨਾਂ ਨੇ ਬੱਚਿਆਂ ਦੀ ਦੇਖਭਾਲ ਕੇਂਦਰਾਂ ਦਾ ਵਿਸਥਾਰ ਕਰਨ ਲਈ ਘੱਟ ਲਾਗਤ ਵਾਲੇ ਕਰਜ਼ਿਆਂ ਦੇ ਨਾਲ-ਨਾਲ ਸੱਠ ਮਿਲੀਅਨ ਡਾਲਰ ਦੀ ਗ੍ਰਾਂਟ ਦੇਣ ਦਾ ਐਲਾਨ ਕੀਤਾ। ਉਹਨਾਂ ਨੇ ਰੂਰਲ ਅਤੇ ਰਿਮੋਟ ਕਮਿਊਨਿਟੀਜ਼ ਵਿੱਚ ਕੰਮ ਕਰਨ ਵਾਲੇ ਚਾਈਲਡ ਕੇਅਰ ਪ੍ਰੋਵਾਈਡਰਸ ਲਈ ਵਿੱਦਿਅਕ ਟਿਊਸ਼ਨਾਂ ਉੱਤੇ ਛੋਟ ਪ੍ਰੋਗਰਾਮ ਦੀ ਪੇਸ਼ਕਸ਼ ਵੀ ਕੀਤੀ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਿਹਾ ਕਿ B C ਸਮੇਤ ਕਈ ਸੂਬੇ ਰਾਸ਼ਟਰੀ ਚਾਈਲਡ ਕੇਅਰ ਪ੍ਰੋਗਰਾਮ ਨਾਲ ਚੰਗਾ ਪ੍ਰਦਰਸ਼ਨ ਕਰ ਰਹੇ ਹਨ, ਪਰ ਉਹਨਾਂ ਕਿਹਾ ਕਿ ਹੋਰ ਸੂਬੇ ਇਸ ਪ੍ਰੋਗਰਾਮ ਦੇ ਵਿਸਥਾਰ ਨੂੰ ਹੌਲੀ-ਹੌਲੀ ਕਰ ਰਹੇ ਨੇ।
ਅਲਬਰਟਾ ਦੇ ਪ੍ਰੀਮੀਅਰ ਡੇਨੀਅਲ ਸਮਿਥ ਦਾ ਕਹਿਣਾ ਹੈ ਕਿ ਫੈਡਰਲ ਕਾਰਬਨ ਦੀਆਂ ਕੀਮਤਾਂ ਵਿੱਚ ਵਾਧਾ ਅਣਮਨੁੱਖੀ ਹੈ। ਸਮਿਥ ਨੇ ਹਾਊਸ ਆਫ ਕਾਮਨਸ ਦੀ ਸੰਚਾਲਨ ਕਮੇਟੀ ਨੂੰ ਦੱਸਿਆ ਕਿ ਫੈਡਰਲ ਸਰਕਾਰ ਦਾ ਅਖੌਤੀ ਹੱਲ ਸਰਦੀਆਂ ਦੀ ਅੱਤ ਦੀ ਠੰਡ ਵਿੱਚ ਅਲਬਰਟਾ ਵਾਸੀਆਂ ਲਈ ਜ਼ਿੰਦਗੀ ਜਾਂ ਮੌਤ ਵਾਲੀ ਚੀਜ਼ ਉੱਤੇ ਕਾਰਬਨ ਟੈਕਸ ਵਧਾਉਣਾ ਹੈ। ਉਹਨਾਂ ਕਿਹਾ ਕਿ ਮੈਂ ਕਹਾਂਗੀ ਕਿ ਇਹ ਅਣਮਨੁੱਖੀ ਹੈ। ਇਹ ਸਵਾਲ ਉੱਠਦਾ ਹੈ ਕਿ ਇਹ ਸਰਕਾਰ ਜ਼ਿੰਦਗੀ ਨੂੰ ਹੋਰ ਵੀ ਮੁਸ਼ਕਿਲ ਅਤੇ ਮਹਿੰਗਾ ਬਣਾਉਣ ਲਈ ਕਿੰਨੀ ਦੂਰ ਜਾਵੇਗੀ। ਜਨਵਰੀ ਵਿੱਚ ਅਲਬਰਟਾ 'ਚ ਪੋਲਰ ਵਰਟੈਕਸ ਕਾਰਨ ਤਾਪਮਾਨ ਮਾਈਨਸ ਚਾਲੀ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਸੀ। ਸਮਿਥ ਨੇ ਘਰੇਲੂ ਹੀਟਿੰਗ ਦੇ ਸਾਰੇ ਤਰੀਕਿਆਂ ਲਈ ਕਾਰਬਨ ਦੀਆਂ ਕੀਮਤਾਂ ਨੂੰ ਰੋਕਣ ਦੀ ਮੰਗ ਕੀਤੀ, ਜਿਵੇਂ ਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਅਕਤੂਬਰ ਵਿੱਚ ਘਰੇਲੂ ਹੀਟਿੰਗ ਤੇਲ ਲਈ ਲਾਗੂ ਕੀਤਾ ਸੀ। ਆਲੋਚਕਾਂ ਦਾ ਕਹਿਣਾ ਹੈ ਕਿ ਇਸ ਕਦਮ ਨਾਲ ਐਟਲਾਂਟਿਕ ਕੈਨੇਡਾ ਨੂੰ ਬਹੁਤ ਲਾਭ ਹੁੰਦਾ ਹੈ। ਅਲਬਰਟਾ ਸਰਕਾਰ ਆਪਣੇ ਚੋਣ ਵਾਅਦੇ ਨੂੰ ਪੂਰਾ ਕਰ ਰਹੀ ਹੈ ਤੇ ਅਲਬਰਟਾ ਦੇ ਬਜ਼ੁਰਗਾਂ ਲਈ ਨਿੱਜੀ ਰਜਿਸਟਰੀ ਸੇਵਾਵਾਂ ਉੱਤੇ ਪੱਚੀ ਪ੍ਰਤੀਸ਼ਤ ਦੀ ਛੋਟ ਲਾਗੂ ਕਰ ਰਹੀ ਹੈ। ਅਲਬਰਟਾ ਅਤੇ ਰੈੱਡ ਟੇਪ ਰਿਡਕਸ਼ਨ ਮੰਤਰੀ ਨੈਲੀ ਨੇ ਵੀਰਵਾਰ ਸਵੇਰੇ ਐਲਾਨ ਕੀਤਾ ਕਿ ਛੋਟ ਆਮਦਨ ਦੀ ਜਾਂਚ ਨਹੀਂ ਕੀਤੀ ਜਾਵੇਗੀ ਅਤੇ ਅਲਬਰਟਾ ਦੇ ਸਾਰੇ ਬਜ਼ੁਰਗਾਂ ਉੱਤੇ ਲਾਗੂ ਹੋਵੇਗੀ। ਉਹਨਾਂ ਕਿਹਾ ਕਿ ਇਹ ਪਹਿਲ ਬਜ਼ੁਰਗਾਂ ਦੀ ਮਦਦ ਕਰਨ ਲਈ ਸੂਬੇ ਦੀ ਵਚਨਬੱਧਤਾ ਦਾ ਹਿੱਸਾ ਹੈ, ਜੋ ਰਹਿਣ ਦੀ ਲਾਗਤ ਵਧਣ ਨਾਲ ਸੰਘਰਸ਼ ਕਰ ਰਹੇ ਹਨ। ਇੱਕ ਅਪ੍ਰੈਲ ਤੋਂ ਪੈਂਹਠ ਸਾਲ ਤੋਂ ਵੱਧ ਉਮਰ ਦੇ ਯੋਗ ਅਲਬਰਟਾ ਬਜ਼ੁਰਗਾਂ ਨੂੰ ਡਰਾਈਵਰ ਲਾਇਸੈਂਸ, ਲਾਇਸੈਂਸ ਪਲੇਟਾਂ ਅਤੇ ਜਨਮ ਸਰਟੀਫਿਕੇਟ ਸਮੇਤ ਨਿੱਜੀ ਰਜਿਸਟਰੀ ਸੇਵਾਵਾਂ ਉੱਤੇ ਪੱਚੀ ਪ੍ਰਤੀਸ਼ਤ ਦੀ ਛੋਟ ਮਿਲੇਗੀ। ਨੈਲੀ ਨੇ ਕਿਹਾ ਕਿ ਭਵਿੱਖ ਵਿੱਚ ਸੂਬਾ ਡਰਾਈਵਰਾਂ ਦੀ ਮੈਡੀਕਲ ਪ੍ਰੀਖਿਆਵਾਂ ਅਤੇ ਕੈਂਪਿੰਗ ਫੀਸਾਂ ਉੱਤੇ ਛੋਟ ਦੇਣ ਦੀ ਯੋਜਨਾ ਬਣਾ ਰਿਹਾ ਹੈ। ਨਿਊ ਬ੍ਰੰਸਵਿਕ ਦੇ ਇੱਕ ਕ੍ਰੈਬ ਫਿਸ਼ਰਮੈਨ ਨੇ ਲਾਟਰੀ ਦੀ ਟਿਕਟ ਦੀ ਮਿਆਦ ਖਤਮ ਹੋਣ ਤੋਂ ਸਿਰਫ ਉੱਨੀ ਦਿਨ ਪਹਿਲਾਂ ਅਟਲਾਂਟਿਕ ਕੈਨੇਡਾ ਵਿੱਚ ਹੁਣ ਤੱਕ ਦਾ ਸਭ ਤੋਂ ਵੱਡਾ ਲਾਟਰੀ ਇਨਾਮ ਜਿੱਤਿਆ ਹੈ। ਮੇਰਲ ਚਿਆਸਨ ਨੇ ਕਿਹਾ ਕਿ ਉਸਨੇ ਪਿਛਲੇ ਇੱਕ ਸਾਲ ਤੋਂ ਆਪਣੇ ਬੈੱਡਰੂਮ ਡਰੈਸਰ ਤੇ ਹੋਰ ਅਣਚੈੱਕ ਟਿਕਟਾਂ ਦੇ ਸੈੱਟ ਦੇ ਵਿਚਕਾਰ ਇਹ ਟਿਕਟ ਰੱਖੀ ਸੀ, ਜਿੱਥੇ ਉਹ ਨਿਯਮਤ ਤੌਰ ਤੇ ਉਹਨਾਂ ਦੀ ਮਿਆਦ ਖਤਮ ਹੋਣ ਤੋਂ ਪਹਿਲਾਂ ਇੱਕ ਸਮੇਂ ਵਿੱਚ ਇੱਕ ਮਹੀਨੇ ਦੀ ਕੀਮਤ ਦੀ ਜਾਂਚ ਕਰਦਾ ਹੈ। ਜਦੋਂ ਉਹ ਆਪਣੀਆਂ ਟਿਕਟਾਂ ਇੱਕ ਸਥਾਨਕ ਰਿਟੇਲਰ ਕੋਲ ਲੈ ਕੇ ਗਿਆ ਤਾਂ ਉਸਨੇ ਕਿਹਾ ਕਿ ਉਸ ਨੂੰ ਯਕੀਨ ਨਹੀਂ ਹੋਇਆ ਕਿ ਉਸਨੇ ਚੌਂਹਠ ਹਜ਼ਾਰ ਡਾਲਰ ਜਿੱਤੇ ਹਨ ਜਾਂ ਚੌਂਹਠ ਮਿਲੀਅਨ ਡਾਲਰ ਜਿੱਤੇ ਹਨ। ਐਟਲਾਂਟਿਕ ਲਾਟਰੀ ਤੋਂ ਜਾਰੀ ਇੱਕ ਬਿਆਨ ਵਿੱਚ ਚਿਆਸਨ ਨੇ ਕਿਹਾ ਕਿ ਇਨਾਮ ਵਿੱਚ ਬਹੁਤ ਸਾਰੇ ਜ਼ੀਰੋ ਸਨ, ਇਸ ਲਈ ਮੈਨੂੰ ਯਕੀਨ ਨਹੀਂ ਆ ਰਿਹਾ ਸੀ। ਚਿਆਸਨ ਨੇ ਕਿਹਾ ਕਿ ਜਦੋਂ ਉਸ ਦੇ ਸਾਥੀ ਨੇ ਉਸ ਦੀ ਟਿਕਟ ਨੂੰ ਦੇਖਿਆ ਤਾਂ ਉਸ ਨੂੰ ਤੁਰੰਤ ਪਤਾ ਲੱਗ ਗਿਆ ਕਿ ਉਹ ਚੌਂਹਠ ਮਿਲੀਅਨ ਡਾਲਰ ਦਾ ਜੇਤੂ ਸੀ। ਚਿਆਸਨ ਨੇ ਕਿਹਾ ਕਿ ਉਸ ਨੇ ਪਿਛਲੇ ਸਾਲ ਦੌਰਾਨ ਬਹੁਤ ਸਾਰੇ ਲੋਕਾਂ ਨੂੰ ਲਵਾਰਸ ਇਨਾਮ ਬਾਰੇ ਗੱਲ ਕਰਦੇ ਸੁਣਿਆ, ਪਰ ਕਦੇ ਸ਼ੱਕ ਨਹੀਂ ਕੀਤਾ ਕਿ ਉਹ ਜੇਤੂ ਹੋ ਸਕਦਾ ਹੈ। ਅਟਲਾਂਟਿਕ ਲਾਟਰੀ ਰਿਲੀਜ਼ ਦੇ ਮੁਤਾਬਕ ਚਿਆਸਨ ਨੇ ਕੁਝ ਸਾਲ ਪਹਿਲਾਂ ਇੱਕ ਸਥਾਨਕ ਮੱਛੀ ਪਲਾਂਟ ਵਿੱਚ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਚਾਲੀ ਸਾਲ ਤੱਕ ਕ੍ਰੈਬ ਫਿਸ਼ਰਮੈਨ ਵਜੋਂ ਕੰਮ ਕੀਤਾ ਸੀ। ਉਹਨਾਂ ਕਿਹਾ ਕਿ ਇਨਾਮੀ ਰਾਸ਼ੀ ਹੁਣ ਉਸ ਨੂੰ ਰਿਟਾਇਰ ਹੋਣ ਅਤੇ ਆਪਣੇ ਪਰਿਵਾਰ ਨੂੰ ਕੁਝ ਵਾਧੂ ਵਿੱਤੀ ਸਹਾਇਤਾ ਪ੍ਰਦਾਨ ਕਰਨ ਦੀ ਆਗਿਆ ਦੇਵੇਗੀ। ਲੈ ਚੱਲਦੇ ਹਾਂ ਕੈਲਗਰੀ ਦੀ ਖਬਰ ਦੇ ਵੱਲ। ਕੈਲਗਰੀ ਦੇ ਇੱਕ ਪੁਲਿਸ ਅਧਿਕਾਰੀ ਉੱਤੇ ਹੱਥਕੜੀ ਬੰਨ੍ਹ ਕੇ ਇੱਕ ਵਿਅਕਤੀ ਨੂੰ ਕੁੱਟਣ ਦਾ ਦੋਸ਼ ਲਾਇਆ ਗਿਆ ਹੈ। Alberta Serious Incident Response Team ਨੇ ਵੀਰਵਾਰ ਨੂੰ ਦੋ ਸਾਲ ਦੀ ਜਾਂਚ ਤੋਂ ਬਾਅਦ ਕਾਂਸਟੇਬਲ ਡੇਵਿਡ ਵਿਰੁੱਧ ਦੋਸ਼ ਦਾ ਐਲਾਨ ਕੀਤਾ ਹੈ। ਡੇਵਿਡ ਨੂੰ ਪਿਛਲੇ ਦਸ ਸਾਲਾਂ ਤੋਂ ਕੈਲਗਰੀ ਪੁਲਿਸ ਸਰਵਿਸ ਦੇ ਮੁਤਾਬਿਕ ਜਾਂਚ ਦੌਰਾਨ ਸੀਮਤ ਡਿਊਟੀਆਂ ਉੱਤੇ ਰੱਖਿਆ ਗਿਆ ਸੀ। ਇਹ ਘਟਨਾ ਵੀਹ ਮਾਰਚ ਦੋ ਹਜ਼ਾਰ ਬਾਈ ਦੀ ਹੈ, ਜਦੋਂ ਇੱਕ ਵਿਅਕਤੀ ਨੂੰ ਸੀਪੀਐਸ ਦੇ ਗ੍ਰਿਫਤਾਰੀ ਪ੍ਰੋਸੈਸਿੰਗ ਸੈਕਸ਼ਨ ਵਿੱਚ ਲਿਆਂਦਾ ਗਿਆ ਸੀ। A S I R T ਦੇ ਮੁਤਾਬਿਕ ਇਹ ਉਹ ਜਗ੍ਹਾ ਹੈ ਜਿੱਥੇ ਡੇਵਿਡ ਨੇ ਹੱਥਕੜੀ ਬੰਨੇ ਵਿਅਕਤੀ ਉੱਤੇ ਵਾਰ-ਵਾਰ ਤਾਕਤ ਦੀ ਵਰਤੋਂ ਕੀਤੀ। ਵਿਅਕਤੀ ਜ਼ਖਮੀ ਹੋ ਗਿਆ ਤੇ ਉਸ ਨੂੰ ਇਲਾਜ ਲਈ ਹਸਪਤਾਲ ਵਿੱਚ ਭਰਤੀ ਕਰਾਉਣਾ ਪਿਆ। A S I R T ਦੀ ਜਾਂਚ ਦੌਰਾਨ ਇਕੱਠੇ ਕੀਤੇ ਗਏ ਸਬੂਤਾਂ ਨੇ ਇਹ ਵਿਸ਼ਵਾਸ ਕਰਨ ਲਈ ਵਾਜਬ ਆਧਾਰ ਪ੍ਰਦਾਨ ਕੀਤੇ ਨੇ ਕਿ ਕੋਈ ਅਪਰਾਧ ਤੇ ਕੀਤਾ ਗਿਆ ਸੀ। ਰੁਖ ਕਰਦੇ ਹਾਂ ਟੋਰਾਂਟੋ ਦੀ ਖਬਰ ਦੇ ਵੱਲ। ਟੋਰਾਂਟੋ ਪੁਲਿਸ ਨੂੰ ਇੱਕ ਔਰਤ ਦੀ ਭਾਲ ਹੈ। ਟੋਰਾਂਟੋ ਪੁਲਿਸ ਨੇ ਕਿਹਾ ਕਿ ਜੂਨ ਤੋਂ ਅਗਸਤ ਦੋ ਹਜ਼ਾਰ ਤੇਈ ਦੇ ਵਿਚਕਾਰ ਇੱਕ ਔਰਤ ਨੇ ਸ਼ਹਿਰ ਵਿੱਚ ਕਿਰਾਏ ਲਈ ਅਪਾਰਟਮੈਂਟਾਂ ਦਾ ਇਸ਼ਤਿਹਾਰ ਦੇਣ ਲਈ ਵੱਖ-ਵੱਖ ਵੈਬਸਾਈਟਾਂ ਦੀ ਵਰਤੋਂ ਕੀਤੀ। ਕਿਰਾਏਦਾਰ ਇੱਕ ਅਪਾਰਟਮੈਂਟ ਲਈ ਜਮ੍ਹਾਂ ਰਾਸ਼ੀ ਪ੍ਰਦਾਨ ਕਰਦੇ ਸਨ ਅਤੇ ਫਿਰ ਉਹਨਾਂ ਨਾਲ ਸੰਪਰਕ ਕੀਤਾ ਜਾਂਦਾ ਸੀ ਅਤੇ ਦੱਸਿਆ ਜਾਂਦਾ ਸੀ ਕਿ ਪ੍ਰਾਪਰਟੀ ਹੁਣ ਉਪਲਬਧ ਨਹੀਂ ਹੈ। ਪੁਲਿਸ ਨੇ ਕਿਹਾ ਕਿ ਅਪਾਰਟਮੈਂਟ ਕਿਰਾਏ ਉੱਤੇ ਲੈਣ ਦੀ ਕੋਸ਼ਿਸ਼ ਕਰਨ ਵਾਲਿਆਂ ਨੂੰ ਪਤਾ ਲੱਗਿਆ ਕਿ ਔਰਤ ਅਪਾਰਟਮੈਂਟ ਦਿਖਾਉਣ ਜਾਂ ਕਿਰਾਏ ਉੱਤੇ ਲੈਣ ਲਈ ਅਧਿਕਾਰਿਤ ਨਹੀਂ ਸੀ। ਲਾਰੀਜ਼ਾ ਰੈਸੀਡੈਂਸ ਲੋਪਸ ਪੰਜ ਹਜ਼ਾਰ ਡਾਲਰ ਤੋਂ ਘੱਟ ਦੀ ਧੋਖਾਧੜੀ ਅਤੇ ਪੰਜ ਹਜ਼ਾਰ ਡਾਲਰ ਤੋਂ ਘੱਟ ਅਪਰਾਧ ਦੁਆਰਾ ਪ੍ਰਾਪਤ ਕੀਤੀ ਪ੍ਰਾਪਰਟੀ ਉੱਤੇ ਕਬਜ਼ਾ ਕਰਨ ਲਈ ਵਾਂਟਡ ਹੈ। ਔਰਤ ਦੀ ਇੱਕ ਤਸਵੀਰ ਜਾਰੀ ਕੀਤੀ ਗਈ ਹੈ। ਪੁਲਿਸ ਨੇ ਕਿਹਾ ਕਿ ਪੀੜਤਾਂ ਨੂੰ ਧੋਖਾ ਦਿੱਤਾ ਗਿਆ ਹੈ ਅਤੇ ਪੁਲਿਸ ਦਾ ਮੰਨਣਾ ਹੈ ਕਿ ਇਸ ਮਾਮਲੇ ਵਿੱਚ ਹੋਰ ਵੀ ਪੀੜਤ ਹੋ ਸਕਦੇ ਨੇ। ਹੋਮਿਸਾਈਡ ਇਨਵੈਸਟੀਗੇਟਰਸ ਨੇ ਸਰੀ ਦੀ ਲਾਪਤਾ ਔਰਤ ਦੇ ਮਾਮਲੇ ਨੂੰ ਆਪਣੇ ਹੱਥ ਵਿੱਚ ਲੈ ਲਿਆ ਹੈ, ਜਿਸ ਨੂੰ ਆਖਰੀ ਵਾਰ ਇੱਕ ਮਹੀਨੇ ਤੋਂ ਵੱਧ ਸਮਾਂ ਪਹਿਲਾਂ ਦੇਖਿਆ ਗਿਆ ਸੀ। ਨਵਦੀਪ ਕੌਰ ਨੂੰ ਆਖਰੀ ਵਾਰ ਬਾਈ ਫਰਵਰੀ ਨੂੰ ਰਾਤ ਕਰੀਬ ਸਾਢੇ ਦਸ ਵਜੇ ਅਠੱਤਰ ਐਵਨਿਊ ਨੇੜੇ ਇੱਕ ਸੌ ਤੇਈ ਸਟਰੀਟ ਉੱਤੇ ਦੇਖਿਆ ਗਿਆ। ਉਸ ਦੇ ਪਰਿਵਾਰ ਨੇ ਅਗਲੇ ਦਿਨ ਉਸ ਦੇ ਲਾਪਤਾ ਹੋਣ ਦੀ ਰਿਪੋਰਟ ਕੀਤੀ। ਇੰਟੀਗ੍ਰੇਟਿਡ ਹੋਮਿਸਾਈਡ ਇਨਵੈਸਟੀਗੇਸ਼ਨ ਟੀਮ ਨੇ ਵੀਰਵਾਰ ਨੂੰ ਇੱਕ ਮੀਡੀਆ ਬਿਆਨ ਵਿੱਚ ਕਿਹਾ ਕਿ ਉਦੋਂ ਤੋਂ ਇਕੱਠੇ ਕੀਤੇ ਗਏ ਸਬੂਤਾਂ ਨੇ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਇਆ ਕਿ ਉਹ ਗਲਤ ਖੇਡ ਦਾ ਸ਼ਿਕਾਰ ਹੋ ਸਕਦੀ ਹੈ। I H I T ਦੇ ਮੈਂਬਰ ਨੇ ਕਿਹਾ ਕਿ ਜਾਂਚਕਰਤਾ ਨਵਦੀਪ ਦੇ ਲਾਪਤਾ ਹੋਣ ਤੱਕ ਦੀਆਂ ਗਤੀਵਿਧੀਆਂ ਬਾਰੇ ਵੱਧ ਤੋਂ ਵੱਧ ਜਾਣਨ ਲਈ ਕੰਮ ਕਰ ਰਹੇ ਨੇ। ਉਹਨਾਂ ਅਪੀਲ ਕੀਤੀ ਕਿ ਜੇ ਇਸ ਦਾ ਨਵਦੀਪ ਜਾਂ ਜਾਣਕਾਰੀ ਵਾਲੇ ਕਿਸੇ ਵੀ ਵਿਅਕਤੀ ਨਾਲ ਹਾਲ ਹੀ ਵਿੱਚ ਸੰਪਰਕ ਹੋਇਆ, ਕਿਰਪਾ ਕਰਕੇ ਉਹ ਤੁਰੰਤ I H I T ਨੂੰ ਸੰਪਰਕ ਕਰਨ। ਲੈ ਚੱਲਦੇ ਹਾਂ ਕੈਲੀਫੋਰਨੀਆ ਦੀ ਖਬਰ ਦੇ ਵੱਲ। ਦੱਖਣੀ ਕੈਲੀਫੋਰਨੀਆ ਵਿੱਚ ਇੱਕ ਬੈਂਕ ਨੂੰ ਲੁੱਟਣ ਦੇ ਸ਼ੱਕ ਵਿੱਚ ਪੁਲਿਸ ਨੇ ਇੱਕ ਵਿਅਕਤੀ ਨੂੰ ਉਸ ਸਮੇਂ ਮਾਰ ਦਿੱਤਾ ਜਦੋਂ ਉਸ ਨੇ ਬੰਬ ਧਮਾਕਾ ਕਰਨ ਦੀ ਧਮਕੀ ਦਿੱਤੀ। ਫੁਲਰਟਨ ਪੁਲਿਸ ਵਿਭਾਗ ਨੇ ਇੱਕ ਪ੍ਰੈਸ ਬਿਆਨ ਵਿੱਚ ਕਿਹਾ ਕਿ ਸੱਤਰ ਸਾਲਾਂ ਵਿਅਕਤੀ ਮੰਗਲਵਾਰ ਦੁਪਹਿਰ ਨੂੰ ਮਾਸਕ ਪਾ ਕੇ ਔਰੇਂਜ ਕਾਉਂਟੀ ਦੇ ਫੁਲਰਟਨ ਵਿੱਚ ਵੇਲਜ਼ ਫਾਰਗੋ 'ਚ ਗਿਆ ਅਤੇ ਬੈਂਕ ਟੈਲਰ ਤੋਂ ਉਸ ਨੇ ਪੈਸੇ ਦੀ ਮੰਗ ਕੀਤੀ। ਉਹ ਆਪਣੇ ਨਾਲ ਇੱਕ ਚਿੱਟਾ ਡੱਬਾ ਲੈ ਕੇ ਆਇਆ, ਜਿਸ ਵਿੱਚ ਉਸ ਨੇ ਦਾਅਵਾ ਕੀਤਾ ਕਿ ਉਸ ਨੇ ਇੱਕ ਉਪਕਰਨ ਰੱਖਿਆ ਹੋਇਆ ਜਿਸ ਨਾਲ ਉਹ ਧਮਾਕਾ ਕਰ ਸਕਦਾ ਹੈ। ਵਿਭਾਗ ਮੁਤਾਬਿਕ ਇੱਕ ਅਧਿਕਾਰੀ ਨੇ ਸ਼ੱਕੀ ਵਿਅਕਤੀ ਨੂੰ ਉਸ ਸਮੇਂ ਗੋਲੀ ਮਾਰ ਦਿੱਤੀ ਜਦੋਂ ਉਹ ਚੋਰੀ ਦੇ ਪੈਸੇ ਅਤੇ ਸ਼ੱਕੀ ਉਪਕਰਨ ਨਾਲ ਭਰਿਆ ਚਿੱਟਾ ਡੱਬਾ ਲੈ ਕੇ ਇਮਾਰਤ ਤੋਂ ਬਾਹਰ ਨਿਕਲਿਆ। ਉਸ ਨੂੰ ਮੌਕੇ ਤੇ ਹੀ ਮ੍ਰਿਤਕ ਐਲਾਨ ਦਿੱਤਾ ਗਿਆ। ਬੰਬ ਸਕੁਐਡ ਨੇ ਸ਼ੱਕੀ ਦੇ ਕਬਜ਼ੇ ਵਿੱਚੋਂ ਇੱਕ ਚੀਜ਼ ਦਾ ਪਤਾ ਲਾਇਆ ਜਿਸ ਨੂੰ ਅਸਲ ਵਿਸਫੋਟਕ ਉਪਕਰਨ ਨਾਲ ਮਿਲਦਾ ਜੁਲਦਾ ਬਣਾਇਆ ਗਿਆ ਹੈ। ਵਿਭਾਗ ਦੇ ਇੱਕ ਨੁਮਾਇੰਦੇ ਨੇ ਵੀਰਵਾਰ ਨੂੰ ਦੱਸਿਆ ਕਿ ਇਹ ਉਪਕਰਨ ਅਸਲ ਵਿਸਫੋਟਕ ਉਪਕਰਨ ਨਹੀਂ ਸੀ। ਇੱਕ ਆਖਰੀ ਖਬਰ ਪਾਕਿਸਤਾਨ ਤੋਂ। ਪਾਕਿਸਤਾਨ ਨੇ ਵੀਰਵਾਰ ਨੂੰ ਕਿਹਾ ਕਿ ਚੀਨ ਨਾਲ ਉਹਨਾਂ ਦੀ ਦੋਸਤੀ ਦੇ ਦੁਸ਼ਮਣ ਇਸ ਘਿਨਾਉਣੇ ਅੱਤਵਾਦੀ ਹਮਲੇ ਲਈ ਜ਼ਿੰਮੇਦਾਰ ਨੇ, ਜਿਸ ਵਿੱਚ ਪੰਜ ਚੀਨੀ ਨਾਗਰਿਕ ਮਾਰੇ ਗਏ ਸਨ। ਦਾਸੂ ਹਾਈਡਰੋ ਪਾਵਰ ਪ੍ਰੋਜੈਕਟ ਉੱਤੇ ਕੰਮ ਕਰ ਰਹੇ ਘੱਟੋ-ਘੱਟ ਪੰਜ ਚੀਨੀ ਨਾਗਰਿਕਾਂ ਅਤੇ ਉਹਨਾਂ ਦੇ ਵਾਹਨ ਦੇ ਡਰਾਈਵਰ ਦੀ ਮੰਗਲਵਾਰ ਨੂੰ ਉਸ ਸਮੇਂ ਮੌਤ ਹੋ ਗਈ ਜਦੋਂ ਖੈਬਰ ਪਖਤੂਨਖਵਾ ਸੂਬੇ ਦੇ ਸ਼ਾਂਗਲਾ ਜ਼ਿਲ੍ਹੇ ਵਿੱਚ ਵਿਸਫੋਟਕਾਂ ਨਾਲ ਭਰੇ ਵਾਹਨ ਨੇ ਉਹਨਾਂ ਦੀ ਬੱਸ ਨੂੰ ਟੱਕਰ ਮਾਰ ਦਿੱਤੀ। ਵਿਦੇਸ਼ ਮੰਤਰਾਲੇ ਦੇ ਬੁਲਾਰੇ ਮੁਮਤਾਜ਼ ਨੇ ਹਫ਼ਤਾਵਾਰੀ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਪਾਕਿਸਤਾਨ ਇਸ ਘਿਨਾਉਣੇ ਹਮਲੇ ਨੂੰ ਲੈ ਕੇ ਚੀਨੀ ਸਰਕਾਰ ਦੇ ਸੰਪਰਕ ਵਿੱਚ ਹੈ। ਉਹਨਾਂ ਕਿਹਾ ਕਿ ਪਾਕਿਸਤਾਨ ਅਤੇ ਚੀਨ ਕਰੀਬੀ ਦੋਸਤ ਅਤੇ ਆਇਰਨ ਭਰਾ ਹਨ। ਸਾਨੂੰ ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਵਿਸ਼ਮ ਅੱਤਵਾਦੀ ਹਮਲਾ ਪਾਕਿਸਤਾਨ ਚੀਨ ਦੋਸਤੀ ਦੇ ਦੁਸ਼ਮਣਾਂ ਨੇ ਕੀਤਾ ਸੀ। ਇਹ ਸੀ ਅੱਜ ਦਾ ਬੁਲੇਟਿਨ। ਅਗਲਾ ਬੁਲੇਟਿਨ ਲੈ ਕੇ ਫੇਰ ਹਾਜ਼ਰ ਹੋਵਾਂਗੇ। ਦੇਖਦੇ ਰਹੋ ਪੰਜਾਬੀ ਲਿੰਕ, ਨਜ਼ਰ ਹਰ ਪੱਖ ਤੇ।